ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤੇ ਉਹਨਾਂ ਦੀ ਸਰਕਾਰ ਦਾ ਸਮਾਂ ਬਹੁਤ ਥੋੜ੍ਹਾ ਰਹਿ ਚੁੱਕਾ ਹੈ। 2027 ਦੇ ਵਿੱਚ ਉਹਨਾਂ ਦਾ ਕਾਰਜਕਾਲ ਜਿਹੜਾ ਫਰਵਰੀ ਮਹੀਨੇ ਦੇ ਵਿੱਚ ਵਿੱਚ ਖਤਮ ਹੋ ਜਾਣਾ ਆ। ਉਦੋਂ ਤਾਈਂ ਮੇਰੇ ਹਿਸਾਬ ਦੇ ਨਾਲ ਜਿੰਨੇ ਕੁ ਉਹਨਾਂ ਨੇ ਵਾਅਦੇ ਪੰਜਾਬ ਤੇ ਪੰਜਾਬ ਦੇ ਲੋਕਾਂ ਨਾਲ ਕੀਤੇ ਸਨ, ਉਹ ਵੀ ਉਹਨਾਂ ਕੋਲੋਂ ਸ਼ਾਇਦ ਹੀ ਪੂਰੇ ਹੋਣ। ਅੱਜ ਆਪਾਂ ਇਸ ਸ਼ੋਅ ਦੇ ਰਾਹੀਂ ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ ਔਰ ਉਹਨਾਂ ਨੂੰ ਇਸ ਵੀਡੀਓ ਦਾ ਲਿੰਕ ਵੀ ਫਾਰਵਰਡ ਕਰ ਦੇਵਾਂਗੇ। ਅਗਰ ਉਹਨਾਂ ਦੀ ਮਰਜ਼ੀ ਹੋਈ ਤਾਂ ਉਹ ਆਪਣੇ ਵਾਅਦਿਆਂ ਦੇ ਉੱਤੇ ਫੁੱਲ ਜ਼ਰੂਰ ਚੜ੍ਹਾਉਣਗੇ, ਅਗਰ ਨਹੀਂ ਮਰਜ਼ੀ ਹੋਈ ਤਾਂ ਉਹ ਮਾਲਕ ਹੈ, ਪੰਜਾਬ ਦੇ ਹੁਕਮਰਾਨ ਹੈ, ਫਿਰ ਉਹਨਾਂ ਦੀ ਮਰਜ਼ੀ ਹੈ। ਸਾਡਾ ਕੰਮ ਹੈ ਇੱਕ ਪੱਤਰਕਾਰ ਦੇ ਤੌਰ ਦੇ ਉੱਤੇ ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਉਹਨਾਂ ਦਾ ਧਿਆਨ ਜਿਹੜਾ ਕੇਂਦਰਿਤ ਕਰਨਾ। ਸਭ ਤੋਂ ਪਹਿਲਾਂ ਅਸੀਂ ਇਸ ਗੱਲ ਦੀ ਚਰਚਾ ਜ਼ਰੂਰ ਕਰਾਂਗੇ ਕਿ ਉਹਨਾਂ ਨੇ ਸਰਕਾਰ ਬਣਦਿਆਂ ਬਹੁਤ ਸਾਰੀ ਗਰਮਜੋਸ਼ੀ ਦੇ ਨਾਲ ਹਿਮਾਚਲ ਦੀਆਂ ਜੰਗਲਾਂ ਦੇ ਵਿੱਚ ਉੱਥੇ ਜਾ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਕਿ ਲਓ ਜੀ, ਇੱਥੇ ਆਣ ਕੇ ਅਸੀਂ ਇੱਕ ਅਜਿਹਾ ਖਜ਼ਾਨਾ ਲੱਭ ਲਿਆ ਆ ਜਿਹਦੇ ਵਿੱਚ ਪੰਜਾਬ ਦੇ ਨਾਮਵਰ ਲੀਡਰਾਂ ਦੇ ਬੇਨਾਮੀਆਂ ਨਾਮੀਆਂ ਜ਼ਮੀਨਾਂ ਜਿਹੜੀਆਂ ਇੱਥੇ ਉਹਨਾਂ ਦੇ ਨਾਂ ਤੇ ਬੋਲਦੀਆਂ, ਜਿਨ੍ਹਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਦਾ ਸਿਸਵਾਂ ਫਾਰਮ ਵੀ ਸ਼ਾਮਲ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੇ ਪੁੱਤਰ ਦੇ ਨਾਂ ਵੀ ਉਹਨਾਂ ਦੇ ਕਹਿਣ ਅਨੁਸਾਰ ਜ਼ਮੀਨ ਬੋਲਦੀ ਆ। ਹੋਰ ਵੀ ਬਹੁਤ ਸਾਰੇ ਲੀਡਰਾਂ ਦੇ ਨਾਮ ਲਏ ਗਏ ਸਨ, ਮੈਨੂੰ ਯਾਦ ਨਹੀਂ। ਤੇ ਉਹਨਾਂ ਤੋਂ ਇਲਾਵਾ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਕ ਹੋਟਲ ਹੈ, ਗੁੜਗਾਉਂ ਵੱਲ ਦੀ ਸਾਈਡ ਨੂੰ ਸੁਖ ਵਿਲਾਸ ਹੋਟਲ ਹੈ, ਉਹਦੇ ਬਾਰੇ ਵੀ ਕਿਹਾ ਜਾਂਦਾ ਰਿਹਾ ਸੀ ਕਿ ਇਹ ਜੀ ਪੰਜਾਬ ਦੇ ਲੋਕਾਂ ਦੀ ਇਹ ਜਾਇਦਾਦ ਆ, ਇਸੇ ਲਈ ਇਸ ਦੇ ਉੱਤੋਂ ਵੀ ਕਬਜ਼ਾ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਦਾ ਛੁਡਾਇਆ ਜਾਏਗਾ। ਲੇਕਿਨ ਮੇਰੇ ਖਿਆਲ ਦੇ ਵਿੱਚ ਅੱਜ 3 ਸਾਲ ਤੋਂ ਜ਼ਿਆਦਾ ਸਮਾਂ ਜਿਹੜਾ ਹੋ ਚੁੱਕਾ ਆ, ਸ਼ਾਇਦ ਹੀ ਕਦੀ ਕਿਸੇ ਮੰਤਰੀ ਨੇ, ਸੰਤਰੀ ਨੇ, ਮੁੱਖ ਮੰਤਰੀ ਨੇ ਕਦੀ ਇਹਨਾਂ ਜ਼ਮੀਨਾਂ ਵੱਲ, ਜਾਇਦਾਦਾਂ ਵੱਲ ਜਾਂ ਸੁਖ ਵਿਲਾਸ ਹੋਟਲ ਵੱਲ ਕਦੀ ਮੂੰਹ ਕਰਕੇ ਵੀ ਕਦੀ ਦੇਖਿਆ ਨਹੀਂ ਹੋਣਾ।
ਫਿਰ ਇਹ ਗੱਲਾਂ ਜਦੋਂ ਅੱਜ 3 ਸਾਲ ਬਾਅਦ ਵੀ ਇਹਨਾਂ ਦੀ ਕੋਈ ਪ੍ਰਾਪਤੀ ਨਹੀਂ ਹੋਈ, ਨਾ ਹੀ ਕਦੀ ਉਹਨਾਂ ਜ਼ਮੀਨਾਂ ਜਾਇਦਾਦਾਂ ਜਾਂ ਹੋਟਲ ਵੱਲ ਕਦੀ ਇਹਨਾਂ ਨੇ ਮੂੰਹ ਕਰਕੇ ਦੇਖਿਆ, ਫਿਰ ਅਜਿਹਾ ਰੌਲਾ ਗੋਲਾ ਪਾਉਣ ਦੀ ਕੀ ਲੋੜ ਸੀ? ਕਦੀ ਚੱਕ ਲਓ ਓਏ, ਚੱਕ ਲਓ ਓਏ, ਫੜ ਲਓ ਓਏ, ਫੜ ਲਓ ਓਏ, ਕੀ ਕੱਢਿਆ ਉਹਦੇ ਵਿੱਚੋਂ? ਇੱਕ ਪੈਸੇ ਦੀ ਨਵੀਂ ਪ੍ਰਾਪਤੀ ਨਹੀਂ ਹੋਈ। ਉਲਟਾ ਪੰਜਾਬ ਦੇ ਲੋਕਾਂ ਦਾ ਟੈਕਸ ਦਾ ਪੈਸਾ ਜਿਹੜਾ ਇਹਨਾਂ ਨੇ ਗੱਡੀਆਂ ਵਿੱਚ ਤੇਲ ਫੂਕਣ ਤੇ ਸਰਕਾਰੀ ਮਸ਼ੀਨਰੀ ਬਰਬਾਦ ਕਰਨ ਦੇ ਉੱਤੇ ਖਰਚ ਕਰ ਦਿੱਤਾ। ਔਰ ਪ੍ਰਾਪਤੀ ਕੀ ਹੋਈ? ਇੱਕ ਨਵੇਂ ਪੈਸੇ ਦੀ ਵੀ ਪ੍ਰਾਪਤੀ ਨਹੀਂ ਹੋਈ। ਜੇਕਰ ਕਿਸੇ ਨੇ ਕੋਈ ਪ੍ਰਾਪਤੀ ਕੀਤੀ ਹੈ, ਚਾਹੇ ਮੁੱਖ ਮੰਤਰੀ ਸਾਹਿਬ ਨੇ ਪ੍ਰਾਪਤੀ ਕੀਤੀ ਹੈ, ਚਾਹੇ ਉਹਨਾਂ ਦੇ ਸਹਿਯੋਗੀ ਨੇ, ਕਿਸੇ ਨੇ ਵੀ ਪ੍ਰਾਪਤੀ ਕੀਤੀ ਆ, ਉਹ ਜ਼ਰੂਰ ਮਿਹਰਬਾਨੀ ਕਰਕੇ ਹੱਥ ਖੜ੍ਹਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੱਸਣ ਕਿ ਅਸੀਂ ਜੋ ਕੁਝ ਪਹਿਲਾਂ ਕਿਹਾ ਸੀਗਾ, ਉਹਦੀ ਪ੍ਰਾਪਤੀ ਅਸੀਂ ਇਸ ਤਰੀਕੇ ਨਾਲ ਕੀਤੀ ਆ, ਤਾਂ ਕਿ ਸਾਨੂੰ ਵੀ ਬਾਹਰ ਬੈਠਿਆਂ ਨੂੰ ਕੋਈ ਸੰਤੋਸ਼ ਮਿਲ ਸਕੇ ਕਿ ਪੰਜਾਬ ਤੇ ਪੰਜਾਬ ਦੀ ਸਰਕਾਰ ਨੇ ਕੋਈ ਜੋ ਕੁਝ ਕਿਹਾ ਸੀਗਾ, ਉਹਦੇ ਬਾਰੇ ਜਿਹੜਾ ਬਹੁਤ ਕੁਝ ਪ੍ਰਾਪਤ ਕੀਤਾ ਆ। ਸਿਸਵਾਂ ਫਾਰਮ ਵੱਲ ਤਾਂ ਮੇਰੇ ਹਿਸਾਬ ਨਾਲ ਕਿਸੇ ਨੇ ਉਂਗਲ ਕਰਕੇ ਵੀ ਨਹੀਂ ਦੇਖਿਆ ਹੋਣਾ ਅਜੇ ਤੱਕ। ਇਹੋ ਹੀ ਹਾਲ ਜਿਹਦੇ ਬਾਰੇ ਕਿਹਾ ਜਾਂਦਾ ਸੀਗਾ, ਜਿਹੜਾ ਸੁਖ ਵਿਲਾਸ ਹੋਟਲ ਆ, ਉਹਦੇ ਵਿੱਚ ਅਸੀਂ ਜੀ ਮਾਡਲ ਸਕੂਲ ਜਿਹੜਾ ਖੋਲ੍ਹਣਾ ਸੀ, ਸ਼ਾਇਦ ਮਾਡਲ ਸਕੂਲ ਦਾ ਨਾਮ ਵੀ ਡਿਕਲੇਅਰ ਕਰ ਦਿੱਤਾ ਸੀ, ਮੈਨੂੰ ਇਸ ਬਾਰੇ ਕੋਈ ਸ਼ਿਓਰਟੀ ਨਹੀਂ ਹੈਗੀ। ਸਾਡੇ ਮਾਨਯੋਗ ਦੋਸਤ ਜਿਹੜੇ ਆ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਉਦੋਂ ਉਹ ਪੰਚਾਇਤ ਮੰਤਰੀ ਹੋਇਆ ਕਰਦੇ ਸਨ, ਉਹਨਾਂ ਨੇ ਵੀ ਬਹੁਤ ਵਾਰ ਅਨਾਉਂਸ ਕੀਤਾ ਕਿ ਅਸੀਂ ਜੀ ਜਲਦੀ ਤੋਂ ਜਲਦੀ ਸੁਖ ਵਿਲਾਸ ਦੇ ਹੋਟਲ ਤੇ ਕਬਜ਼ਾ ਕਰ ਲਵਾਂਗੇ, ਵਗੈਰਾ ਵਗੈਰਾ, ਉੱਥੇ ਦੇ ਇੰਨੇ ਕਮਰੇ ਸਾਡੇ ਕਬਜ਼ੇ 'ਚ ਆ ਜਾਣਗੇ। ਲੇਕਿਨ ਅਜੇ ਤੱਕ ਕੋਈ ਉੱਥੇ ਨਾ ਤਾਂ ਸਕੂਲ ਖੁੱਲ੍ਹਾ ਆ, ਨਾ ਕੋਈ ਉੱਥੇ ਦੇ ਕੋਈ ਕਬਜ਼ਾ ਹੋਇਆ ਆ। ਉਲਟਾ ਸਰਦਾਰ ਸੁਖਬੀਰ ਸਿੰਘ ਨੇ ਬਹੁਤ ਵਾਰੀ ਇਹ ਐਲਾਨ ਕੀਤਾ ਆ ਵੀ ਭਾਈ ਆ ਜਾਓ, ਮੈਂ ਤਾਂ ਤੁਹਾਨੂੰ ਉਡੀਕਦਾ ਪਿਆ ਆ। ਲੇਕਿਨ ਉਹਨਾਂ ਦੇ ਕੋਲ ਕਿਸੇ ਨੇ ਜਾਣ ਦੀ ਹਿੰਮਤ ਨਹੀਂ ਕੀਤੀ। ਸ਼ਾਇਦ ਇਹਨਾਂ ਨੇ ਮਨ ਬਦਲੀ ਕਰ ਲਿਆ। ਲੇਕਿਨ ਜੇ ਮਨ ਇਹਨਾਂ ਨੇ ਬਦਲੀ ਕਰਨਾ ਸੀ ਤਾਂ ਪਹਿਲਾਂ ਇੰਨਾ ਹੋ ਹੱਲਾ ਕਰਨ ਦੀ ਕੀ ਲੋੜ ਸੀ? ਕਿਉਂ ਪੰਜਾਬੀਆਂ ਨੂੰ ਇੰਨਾ ਭੰਬਲ ਭੂਸੇ ਵਿੱਚ ਪਾਉਣ ਦੀ ਕੀ ਲੋੜ ਸੀ? ਕਿਉਂਕਿ ਪੰਜਾਬ ਦੇ ਅੱਗੇ ਤਾਂ ਪਹਿਲਾਂ ਹੀ ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਆ ਮੂੰਹ ਅੱਡੀ ਖੜੀਆਂ ਹੋਈਆਂ, ਜਿਨ੍ਹਾਂ ਦੇ ਹੱਲ ਲਈ ਬਹੁਤ ਲੋੜ ਹੈ। ਅੱਜ ਜਿਹੜਾ ਪੰਜਾਬ ਦਾ ਕਿਸਾਨ ਹੈ, ਉਹ ਕਈਆਂ ਮਹੀਨਿਆਂ ਤੋਂ ਨਹੀਂ, ਕਈਆਂ ਸਾਲਾਂ ਤੋਂ ਸੜਕਾਂ ਤੇ ਰੁਲਦਾ ਫਿਰਦਾ ਆ।
ਇਹਦੇ ਬਾਰੇ ਮੈਂ ਇੱਕ ਕਿਸਾਨ ਵੀਰਾਂ ਨੂੰ ਔਰ ਉਹਨਾਂ ਦੇ ਲੀਡਰਾਂ ਨੂੰ ਵੀ ਇੱਕ ਸੁਚੇਤ ਕਰਨਾ ਚਾਹੁੰਦਾ ਹਾਂ ਕਿ ਜੇਕਰ ਕਿਸਾਨ ਲੀਡਰਾਂ ਨੇ ਐਡੇ ਵੱਡੇ ਲੰਮੇ ਸੰਘਰਸ਼ ਤੋਂ ਬਾਅਦ ਵੀ ਜੇਕਰ ਕੋਈ ਪ੍ਰਾਪਤੀ ਨਹੀਂ ਕੀਤੀ, ਤਾਂ ਉਹਨਾਂ ਨੂੰ ਆਪਣੇ ਗਰੀਬਾਨ ਦੇ ਵਿੱਚ ਮੂੰਹ ਪਾ ਕੇ ਜ਼ਰੂਰ ਸੋਚਣਾ ਚਾਹੀਦਾ ਆ। ਸਾਡੇ ਕੋਲ ਬਹੁਤ ਸਾਰੀਆਂ ਖਬਰਾਂ ਅਜਿਹੀਆਂ ਪਹੁੰਚ ਰਹੀਆਂ ਆ ਜਿਹਦੇ ਰਾਹੀਂ ਦੱਸਿਆ ਜਾ ਰਿਹਾ ਆ ਕਿ ਕਿਸਾਨ ਲੀਡਰਾਂ ਦੇ ਵਿੱਚ, ਕਿਸਾਨ ਸੰਘਰਸ਼ ਦੇ ਵਿੱਚ ਅੰਦਰ ਖਾਤੇ ਬਹੁਤ ਸਾਰੇ ਲੀਡਰ ਜਿਹੜੇ ਆ ਸੱਤਾ ਦੇ ਨਾਲ ਮਿਲੇ ਹੋਏ ਆ ਔਰ ਕਿਸਾਨ ਸੰਘਰਸ਼ ਨੂੰ ਜਿਹੜੇ ਆ ਉਹਦੇ ਨਾਲ ਉਹ ਗਦਾਰੀ ਕਰ ਰਹੇ ਆ। ਇਸ ਕਰਕੇ ਅਸੀਂ ਕੋਈ ਨਾਂ ਲੈਣਾ ਮੁਨਾਸਬ ਨਹੀਂ ਸਮਝਦੇ, ਕਿਉਂਕਿ ਸਾਡੇ ਕੋਲ ਕਿਸੇ ਕਿਸਮ ਦਾ ਕੋਈ ਸਬੂਤ ਨਹੀਂ। ਲੇਕਿਨ ਅਸੀਂ ਇਹ ਕਹਿਣਾ ਜ਼ਰੂਰੀ ਸਮਝਦੇ ਹਾਂ ਕਿ ਜੇਕਰ 1.5-2 ਸਾਲ ਦੇ ਸਮੇਂ ਦੇ ਦੌਰਾਨ ਕਿਸਾਨ ਲੀਡਰਾਂ ਨੇ ਕੋਈ ਪ੍ਰਾਪਤੀ ਨਹੀਂ ਕੀਤੀ, ਤਾਂ ਉਹਨਾਂ ਨੂੰ ਜ਼ਰੂਰ ਜਲਦੀ ਤੋਂ ਜਲਦੀ ਆਪਣੇ ਗਿਰੇਬਾਨ ਵਿੱਚ ਮੂੰਹ ਪਾ ਕੇ ਜ਼ਰੂਰ ਦੇਖਣਾ ਚਾਹੀਦਾ ਆ ਕਿ ਉਹ ਆਇਆ ਠੀਕ ਲਾਈਨ ਤੇ ਜਾ ਰਹੇ ਆ, ਆਇਆ ਉਹਨਾਂ ਦੇ ਸੰਘਰਸ਼ ਜਿਹੜਾ ਠੀਕ ਲਾਈਨ ਤੇ ਜਾ ਰਿਹਾ ਆ। ਜੇਕਰ ਤੁਸੀਂ ਮੇਰੇ ਮਨ ਦੀ ਪੁੱਛੋ ਤਾਂ ਮੈਂ ਤੁਹਾਡੇ ਸਾਰੇ ਕਿਸਾਨ ਲੀਡਰਾਂ ਕੋਲ ਆਪਣੇ ਦਿਲ ਦੀ ਗੱਲ ਜਿਹੜੀ ਆ ਉਹ ਕਹਿਣਾ ਚਾਹੁੰਦਾ ਆ ਕਿ ਤੁਹਾਡਾ ਜਿਹੜਾ ਸੰਘਰਸ਼ ਹੈ ਬਿਲਕੁਲ ਆਪਣੀਆਂ ਲੀਹਾਂ ਤੋਂ ਉਤਰ ਚੁੱਕਾ ਆ। ਇਹਦੇ ਕੀ ਕਾਰਨ ਆ, ਕੀ ਕਾਰਨ ਨਹੀਂ ਆ, ਮੈਂ ਕਿੱਥੋਂ ਤੱਕ ਠੀਕ ਆ, ਕਿੱਥੋਂ ਤੱਕ ਨਹੀਂ ਠੀਕ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਮੇਰੇ ਮਨ ਦੇ ਵਿੱਚ ਇਹ ਗੱਲ ਇੱਕ ਗੰਢ ਬੰਨ੍ਹ ਚੁੱਕੀ ਆ ਕਿ ਕਿਸਾਨ ਸੰਘਰਸ਼ ਜਿਹੜਾ ਆ ਉਹ ਉਸ ਦੇ ਆਪਣੇ ਲੀਡਰਾਂ ਦੀ ਬੇਤੁਕੀਆਂ ਦੇ ਕਾਰਨ ਜਿਹੜਾ ਇਹ ਲੀਹੋਂ ਉਤਰਦਾ ਜਾ ਰਿਹਾ ਆ। ਹੁਣ ਇਹ ਦੇਖਣਾ ਜਿਹੜਾ ਆ ਕਿਸਾਨ ਲੀਡਰਾਂ ਦੇ ਵੱਸ ਦਾ ਰੋਗ ਹੈ, ਕਿਉਂਕਿ ਉਹਨਾਂ ਨੇ ਨੀਤੀ ਆਪਣੀ ਬਣਾਉਣੀ ਹੁੰਦੀ ਆ, ਉਹਨਾਂ ਨੇ ਆਪਣੇ ਸੰਘਰਸ਼ ਦੀ ਰੂਪ ਰੇਖਾ ਤਿਆਰ ਕਰਨੀ ਹੁੰਦੀ ਆ। ਲੇਕਿਨ ਇੱਕ ਗੱਲ ਦੇਖਣੀ ਜ਼ਰੂਰ ਬਣਦੀ ਆ ਕਿ ਸੈਂਟਰ ਗੌਰਮੈਂਟ ਦੇ ਨਾਲ ਇੰਨੀਆਂ ਮੀਟਿੰਗਾਂ, ਮੰਤਰੀ ਤੱਕ, ਖੇਤੀਬਾੜੀ ਮੰਤਰੀ ਤੱਕ, ਰੇਲ ਮੰਤਰੀ ਤੱਕ ਮੀਟਿੰਗਾਂ ਇੰਨੀਆਂ ਹੋ ਚੁੱਕੀਆਂ, ਜੇਕਰ ਫਿਰ ਵੀ ਕੋਈ ਪ੍ਰਾਪਤੀ ਨਹੀਂ ਹੋਈ ਤਾਂ ਜ਼ਰੂਰ ਇਹਨਾਂ ਲੀਡਰ ਸਾਹਿਬਾਨ ਨੂੰ ਆਪਣੇ ਗਰੀਬਾਨ ਦੇ ਵਿੱਚ ਮੂੰਹ ਪਾ ਕੇ ਜ਼ਰੂਰ ਦੇਖਣਾ, ਸੋਚਣਾ, ਵਿਚਾਰਨਾ ਚਾਹੀਦਾ ਆ ਕਿ ਆਖਰਕਾਰ ਗਲਤੀ ਕਿੱਥੇ ਆ, ਆਖਰਕਾਰ ਲੂਪ ਹੋਲ ਕਿੱਥੇ ਆ। ਤੀਸਰੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਸੀ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਸੱਤਾ ਪ੍ਰਾਪਤੀ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਕੀਤੇ ਸਨ ਕਿ ਜਿਸ ਵੇਲੇ ਸਾਡੀ ਸਰਕਾਰ ਬਣਦੀ ਆ ਤੇ 15 ਦਿਨਾਂ ਦੇ ਵਿੱਚ ਵਿੱਚ ਜਿਹੜੇ ਇਸ ਬੇਅਦਬੀ ਦੇ ਦੋਸ਼ੀ ਆ, ਉਹਨਾਂ ਨੂੰ ਯੋਗ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਅੱਜ 3 ਸਾਲ ਦਾ ਸਮਾਂ ਬੀਤ ਚੁੱਕਾ ਆ, ਲੇਕਿਨ ਕਿਸੇ ਵੀ ਦੋਸ਼ੀ ਨੂੰ ਫੜ ਕੇ ਸਜ਼ਾ ਨਹੀਂ ਦਿੱਤੀ ਗਈ। ਲੇਕਿਨ ਇਹਦੇ ਇਨ ਬਿਟਵੀਨ 3 ਸਾਲ ਦੇ ਸਮੇਂ ਵਿੱਚ ਕਈ ਕੈਬਨਿਟ ਦੇ ਮੰਤਰੀਆਂ ਨੇ ਜਿੱਥੇ ਸਾਡੇ ਲੋਕਾਂ ਨੇ ਜਲਸੇ, ਜਲੂਸ, ਰੋਸ ਮੁਜ਼ਾਹਰੇ ਕੀਤੇ, ਉੱਥੇ ਜਾ ਕੇ ਵਾਅਦੇ ਜ਼ਰੂਰ ਕੀਤੇ, ਜਿਹੜੇ ਇੱਕ ਰਿਕਾਰਡ ਦਾ ਹਿੱਸਾ ਹਨ ਕਿ ਲਓ ਜੀ, ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਲੇਕਿਨ ਉਹ ਸਾਰੇ ਵਾਅਦੇ ਜਿਹੜੇ ਆ, ਉਹ ਅਜੇ ਤੱਕ ਵੀ ਵਫਾ ਨਹੀਂ ਹੋਏ। ਜਿਹੋ ਜਿਹੇ ਵਾਅਦੇ ਇਲੈਕਸ਼ਨ ਤੋਂ ਪਹਿਲਾਂ ਕੀਤੇ ਗਏ ਸਨ, ਜੇਕਰ ਉਹ ਵੀ ਵਫਾ ਨਹੀਂ ਹੋਏ, ਤਾਂ ਉਦੋਂ ਬਾਅਦ ਰੋਸ ਮੁਜ਼ਾਹਰਿਆਂ ਦੌਰਾਨ ਕੀਤੇ ਗਏ ਵਾਅਦੇ ਵੀ ਜਿਹੜੇ ਆ, ਉਹ ਵੀ ਵਫਾ ਨਹੀਂ ਹੋਏ। ਇਹ ਇੱਕ ਬਹੁਤ ਵੱਡੀ ਸਾਡੀ ਕੌਮ ਦੀ ਸਾਡੀ ਤਰਾਸਦੀ ਆ ਕਿ ਸਾਡੇ ਪੰਜਾਬ ਦੇ ਲੋਕਾਂ ਨੇ ਕੁਝ ਐਸੇ ਪਾਰਟੀ ਦੇ ਬੰਦਿਆਂ ਨੂੰ ਤਾਕਤ ਵਿੱਚ ਲਿਆ ਕੇ ਸੱਤਾ ਦੇ ਉੱਤੇ ਕਾਬਜ਼ ਕਰ ਦਿੱਤਾ, ਜਿਨ੍ਹਾਂ ਨੂੰ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਇੱਥੋਂ ਤੱਕ ਕਿ ਪੰਜਾਬ ਦੇ ਲੋਕ ਜਿਹੜੇ ਆ, ਇਸ ਵੇਲੇ ਤਰਸ ਰਹੇ ਆ ਕਿ ਉਹਨਾਂ ਨੇ ਕਿਉਂ ਦੂਸਰੀਆਂ ਦੋ ਪਾਰਟੀਆਂ ਨੂੰ ਨਕਾਰ ਕੇ ਇਸ ਪਾਰਟੀ ਨੂੰ ਸੱਤਾ ਤੇ ਕਾਬਜ਼ ਕੀਤਾ। ਆਫਟਰ ਆਲ ਉਹਨਾਂ ਨੇ ਇਹਨਾਂ ਨੂੰ ਕਿਉਂ ਜਿਤਾਇਆ? ਕਿਉਂਕਿ ਉਹ ਨਾ ਤਾਂ ਕਾਂਗਰਸ ਪਾਰਟੀ ਨੂੰ ਪਸੰਦ ਕਰਦੇ ਸਨ, ਨਾ ਅਕਾਲੀ ਦਲ ਨੂੰ ਪਸੰਦ ਕਰਦੇ ਸਨ, ਨਾ ਅਕਾਲੀ ਭਾਜਪਾ ਗੱਠਜੋੜ ਨੂੰ ਪਸੰਦ ਕਰਦੇ ਸਨ। ਉਹ ਚਾਹੁੰਦੇ ਸਨ, ਪੰਜਾਬ ਦੇ ਲੋਕ ਇਸ ਗੱਲ ਨੂੰ ਚਾਹੁੰਦੇ ਸਨ ਕਿ ਉਹਨਾਂ ਨੂੰ ਨਵੀਂ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ ਆ, ਹੋ ਸਕਦਾ ਆ ਉਹ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਕੁਝ ਭਲਾ ਕਰ ਸਕਣ। ਲੇਕਿਨ ਉਹਨਾਂ ਦੀਆਂ ਸਾਰੀਆਂ ਆਸਾਂ ਤੇ ਉਮੀਦਾਂ ਉੱਪਰ ਪਾਣੀ ਜਿਹੜਾ ਉਹ ਫਿਰ ਚੁੱਕਾ ਆ। ਸੋ ਲੋੜ ਇਸ ਗੱਲ ਦੀ ਆ ਕਿ ਆਉਣ ਵਾਲੀ 2027 ਦੇ ਵਿੱਚ ਕਿਸ ਤਰ੍ਹਾਂ ਲੋਕ ਜਿਹੜੇ ਆਪਣੀ ਵੋਟਾਂ ਦਾ ਇਸਤੇਮਾਲ ਕਰਦੇ ਆ, ਇਹ ਵੇਖਣਾ ਅਜੇ ਜਿਹੜਾ ਬਾਕੀ ਆ। ਇਸ ਤੋਂ ਇਲਾਵਾ ਜਿਹੜੀ ਪੰਜਾਬ ਦੇ ਵਿੱਚ ਨਸ਼ਾ ਰੋਕਣ ਦੀ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਗਈ ਆ, ਇਹ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਸੀ, ਇਹ ਇੱਕ ਬੜਾ ਸਵਾਗਤਯੋਗ ਕਦਮ ਹੈ। ਲੇਕਿਨ ਇਹਦੇ ਵਿੱਚ ਉੱਚ ਪੁਲਿਸ ਅਧਿਕਾਰੀਆਂ ਨੂੰ ਦੇਖਣਾ ਬਹੁਤ ਜ਼ਰੂਰੀ ਆ ਕਿ ਕਿਸੇ ਵੀ ਗਰੀਬ ਗੁਰਬੇ ਜਾਂ ਨਿਰਦੋਸ਼ ਬੰਦੇ ਦੇ ਨਾਲ ਜ਼ਿਆਦਤੀ ਨਾ ਹੋਵੇ, ਕਿਉਂਕਿ ਇਸ ਰੌਲੇ ਗੋਲੇ ਦੇ ਵਿੱਚ ਕਿਸੇ ਵੀ ਬੰਦੇ ਦੇ ਨਾਲ ਜ਼ਿਆਦਤੀ ਹੋ ਸਕਦੀ ਆ। ਜੂਨੀਅਰ ਪੱਧਰ ਦੇ ਉੱਤੇ ਪੁਲਿਸ ਅਫਸਰ ਜਿਹੜੇ ਆ, ਉਹ ਕਿਸੇ ਵੀ ਵਿਅਕਤੀ ਦੇ ਨਾਲ ਜ਼ਿਆਦਤੀ ਕਰ ਸਕਦੇ ਆ। ਸੋ ਮੇਰੀ ਅਪੀਲ ਹੈ ਵੱਡੇ ਪੁਲਿਸ ਅਫਸਰਾਂ ਦੇ ਕੋਲ ਕਿ ਉਹ ਇਸ ਗੱਲ ਦਾ ਖਿਆਲ ਰੱਖਣ ਕਿ ਇਸ ਨਸ਼ਾ ਰੋਕੂ ਮੁਹਿੰਮ ਦੇ ਦੌਰਾਨ ਕਿਸੇ ਵੀ ਨਿਰਦੋਸ਼ ਤੇ ਜਿਹੜਾ ਗਰੀਬ ਗੁਰਬਾ ਆਦਮੀ ਆ, ਜਿਹੜਾ ਨਿਰਦੋਸ਼ ਹੈ, ਉਹਦੇ ਉੱਤੇ ਕਿਸੇ ਕਿਸਮ ਦੀ ਜਿਹੜੀ ਆ ਉਹ ਜ਼ਿਆਦਤੀ ਨਾ ਹੋ ਸਕੇ, ਤਾਂ ਕਿ ਉਹ ਸਹੀ ਬੰਦਿਆਂ ਨੂੰ, ਸਹੀ ਦੋਸ਼ੀਆਂ ਨੂੰ ਫੜ ਕੇ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਬੰਦ ਕਰ ਸਕਣ, ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦੀ ਅਲਾਮਤ ਜਿਹੜੀ ਆ ਉਹ ਹਮੇਸ਼ਾ ਹਮੇਸ਼ਾ ਲਈ ਰੋਕੀ ਜਾ ਸਕੇ। ਪਿਛਲੀ ਵਾਰੀ ਮੈਂ ਇੱਕ ਸਲਾਹ ਜ਼ਰੂਰ ਦਿੱਤੀ ਸੀ, ਮੈਨੂੰ ਆਸ ਹੈ ਕਿ ਪੰਜਾਬ ਪੁਲਿਸ ਜਿਹੜੀ ਆ ਉਹ ਮੇਰੀਆਂ ਸਲਾਹਾਂ ਦੇ ਉੱਤੇ ਕੁਝ ਅਮਲ ਕਰਨਾ ਚਾਹੇ ਤਾਂ ਜ਼ਰੂਰ ਕਰ ਸਕਦੀ ਹੈ। ਜੇਕਰ ਨਹੀਂ ਉਹਨਾਂ ਨੂੰ ਮੇਰੀ ਸਲਾਹ ਚੰਗੀ ਲੱਗਦੀ ਤਾਂ ਉਹ ਇਸ ਦੇ ਉੱਤੇ ਅਮਲ ਕਰਨ ਤੋਂ ਬਗੈਰ ਵੀ ਰਹਿ ਸਕਦੀ ਆ। ਸੋ ਮੈਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਵਿੱਢੀ ਆ, ਉਹ ਉਹਦੇ ਵਿੱਚ ਜ਼ਰੂਰ ਸਫਲਤਾ ਉਹ ਪ੍ਰਾਪਤ ਕਰਨਗੇ। ਇੱਕ ਗੱਲ ਹੋਰ ਇਸ ਵਿਸ਼ੇ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਦੇ ਵਿੱਚੋਂ ਵੀ ਕਾਲੀਆਂ ਭੇਡਾਂ ਬਹੁਤ ਹਨ, ਜਿਹੜੀਆਂ ਨਸ਼ੇ ਦੇ ਵਪਾਰ ਵਿੱਚ ਵਾਧਾ ਕਰਨ ਦੇ ਲਈ ਆਪੋ ਆਪਣੀ ਭੂਮਿਕਾ ਜਿਹੜੀ ਆ ਉਹ ਨਿਭਾ ਰਹੀਆਂ ਹਨ। ਇਹਨਾਂ ਭੇਡਾਂ ਦੀ ਨਿਸ਼ਾਨਦੇਹੀ ਕਰਨੀ ਬਹੁਤ ਜ਼ਰੂਰੀ ਹੈ। ਸੋ ਪੰਜਾਬ ਪੁਲਿਸ ਦੇ ਸੀਨੀਅਰ ਪੁਲਿਸ ਅਫਸਰਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਪੁਲਿਸ ਮਹਿਕਮੇ ਦੇ ਵਿੱਚ ਜਿੰਨੀਆਂ ਵੀ ਕਾਲੀਆਂ ਭੇਡਾਂ ਆ, ਉਹ ਆਪੋ ਆਪਣੇ ਸਾਧਨਾਂ ਰਾਹੀਂ ਉਹਨਾਂ ਦੀ ਨਿਸ਼ਾਨਦੇਹੀ ਕਰਨ, ਤਾਂ ਕਿ ਉਹ ਨਸ਼ਿਆਂ ਦੀ ਜਿਹੜੀ ਆ ਰੋਕਥਾਮ ਹੈ, ਉਹਨਾਂ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਨਕੇਲ ਪਾਈ ਜਾ ਸਕੇ। ਇਹਨਾਂ ਹੀ ਸ਼ਬਦਾਂ ਦੇ ਨਾਲ ਅੱਜ ਦਾ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਉਹ ਉਹਨਾਂ ਨੂੰ ਇੱਥੇ ਖਤਮ ਕਰਨ ਤੋਂ ਪਹਿਲਾਂ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਸਾਰੇ ਸੱਤਾਧਾਰੀ MLA ਤੇ ਉਹਨਾਂ ਦੇ ਸਹਿਯੋਗੀ, ਪਾਰਟੀ ਦੇ ਕਾਰਕੁਨ, ਪਾਰਟੀ ਦੇ ਲੀਡਰ ਜਿਹੜੇ ਆ, ਉਹਨਾਂ ਦੇ ਉੱਤੇ ਕਰਪਸ਼ਨ ਦੇ ਇਲਜ਼ਾਮ ਜਿਹੜੇ ਆ ਉਹ ਲੱਗ ਚੁੱਕੇ ਆ। ਕਈ ਵਿੱਚ ਬਹੁਤ ਸਾਰੇ ਸਾਬਤ ਵੀ ਹੋ ਚੁੱਕੇ ਹੋਣਗੇ। ਸਾਡੀ ਅਪੀਲ ਹੈ ਅਮਨ ਅਰੋੜਾ ਜੀ ਨੂੰ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਯੂਨਿਟ ਦੇ ਪ੍ਰਧਾਨ ਹਨ, ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਕਿ ਇਹੋ ਜਿਹੇ ਜਿਹੜੇ ਕਰਪਟ ਅਨਸਰ ਹੈ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਾ ਜਾਵੇ। ਕਈ ਬੰਦੇ ਅਜੇ ਵੀ ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਦੋਸ਼ ਜਿਹੜੇ ਆ ਉਹ ਸਾਬਤ ਹੋ ਚੁੱਕੇ ਆ, ਉਹਨਾਂ ਨੂੰ ਫਿਰ ਵੀ ਠੰਡੇ ਬਸਤੇ ਵਿੱਚ ਪਾ ਕੇ ਪੰਜਾਬ ਸਰਕਾਰ ਨੇ ਇੱਕ ਪਾਸੇ ਰੱਖਿਆ ਹੋਇਆ ਆ। ਸਾਨੂੰ ਸਮਝ ਨਹੀਂ ਆਉਂਦੀ ਕਿ ਇੱਕ ਪਾਸੇ ਪੰਜਾਬ ਸਰਕਾਰ ਕਰਪਸ਼ਨ ਖਤਮ ਕਰਨ ਦੀਆਂ ਟਾਹਰਾਂ ਮਾਰ ਰਹੀ ਆ ਔਰ ਦੂਸਰੇ ਪਾਸੇ ਜਿਹੜੇ ਕਰਪਸ਼ਨ ਕਰ ਰਹੇ ਲੀਡਰ ਸਾਹਿਬਾਨ ਹੈ ਜਾਂ ਉਹ ਅਹੁਦੇਦਾਰ ਸਾਹਿਬਾਨ ਹੈ, ਉਹਨਾਂ ਨੂੰ ਹੱਲਾਸ਼ੇਰੀ ਦੇ ਕੇ ਉਹਨਾਂ ਦੇ ਉੱਪਰ ਕੋਈ ਐਕਸ਼ਨ ਜਿਹੜਾ ਉਹ ਕਰਨ ਤੋਂ ਸੰਕੋਚ ਕਰ ਰਹੀ ਹੈ। ਸਾਡੀ ਉਮੀਦ ਹੈ ਕਿ ਪੰਜਾਬ ਸਰਕਾਰ ਲੋਕਾਂ ਦੇ ਨਾਲ ਜਿਸ ਤਰ੍ਹਾਂ ਉਹ ਉਹਨਾਂ ਨੇ ਵਾਅਦੇ ਕੀਤੇ ਸਨ, ਉਹਨਾਂ ਨੂੰ ਪੂਰਾ ਕਰਨ ਵਿੱਚ ਜਲਦੀ ਤੋਂ ਜਲਦੀ ਕੋਈ ਕਸਰ ਬਾਕੀ ਨਹੀਂ ਛੱਡੇਗੀ। Thank you very much.